ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਸੁਖਵੀਰ ਸਿੰਘ।
ਪਿੰਡ?
ਛੰਨਾ ਗੁਲਾਬ ਸਿੰਘ ਵਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ?
ਨੰਬਰ 88722 26090।
ਠੀਕ ਹੈ ਜੀ। ਹਾਂਜੀ ਬਾਈ, ਕਿਹੜਾ ਮਾਡਲ ਟਰੈਕਟਰ ਆਪਣਾ ਇਹ?
ਇਹ 2014 ਮਾਡਲ ਆ ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਤਾਂ ਨਹੀਂ ਹੈਗਾ ਆਪਣਾ?
ਨਹੀਂ ਨਹੀਂ, ਘਰੋਂ ਟਰੈਕਟਰ ਆ ਜੀ ਆਪਣਾ।
ਠੀਕ ਹੈ ਜੀ, 2014 ਮਾਡਲ।
2014, ਹਾਂਜੀ।
ਠੀਕ ਹੈ ਜੀ। ਨਾਂ ਨੂੰ ਆਪਣੇ ਹੈਗਾ ਜੀ?
ਹਾਂ ਜੀ, ਹਾਂਜੀ, ਆਪਣੇ ਨਾਂ ਆ ਜੀ, ਦੂਜੇ ਨਾਂ ਆ ਜੀ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ 14 ਮਾਡਲ। ਲਓ ਜੀ, ਟਾਇਰ ਟੂਰ ਤੁਹਾਡੇ ਸਾਹਮਣੇ ਆ ਵੀਕੇ ਦੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਛੰਨਾ ਗੁਲਾਬ ਸਿੰਘ, ਭਦੌੜ ਦੇ ਲਾਗੇ ਪਿੰਡ ਆ। ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣਾ। ਤੇ ਵੀਰੇ, ਆਹ ਸਕੰਜਾ ਦੇ ਬਾਅਦ ਚ ਲਾਇਆ ਤੁਸੀਂ?
ਹਾਂਜੀ, ਇਹ ਬਾਅਦ ਚ ਲਵਾਇਆ ਜੀ।
ਠੀਕ ਹੈ ਜੀ। ਲਓ ਜੀ, ਬੰਪਰ।
ਇਹ ਨਾਲ ਦੇਣਾ ਜੀ, ਬੰਪਰ ਵੀ ਨਾਲ ਦੇਵਾਂਗੇ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ ਜੀ।
ਠੀਕ ਹੈ। ਰੇਟ ਰੂਟ ਭਰਾ ਇਹਦਾ?
ਰੇਟ ਜੀ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਭਰਾ। ਓਰੀਜਨਲ ਟਰੈਕਟਰ ਆ ਸਾਰਾ। ਬਾਕੀ ਵੱਡੀ ਵੀਡੀਓ ਬਣਾਈ ਆ, ਉਹਦੇ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.